ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਦੇ ਉੱਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਇੱਕ ਹੀਰਾ ਲਿਆਏ ਤੁਹਾਡੇ ਸਾਹਮਣੇ, ਬਹੁਤ ਹੀ ਚੰਗੇ ਖਾਨਦਾਨ ਦਾ, ਚੰਗੀਆਂ ਬਰੀਕੀਆਂ ਵਾਲਾ, ਚੰਗਾ ਘੋੜਾ ਬਣਨ ਵਾਲਾ ਵਛੇਰਾ ਲਿਆਏ। ਸਾਰੀ ਡਿਟੇਲ ਦਵਾਂਗੇ, ਕੀ ਉਮਰ, ਕੀ ਹਾਈਟ ਆ, ਸਾਰਾ ਵੇਰਵਾ ਵੀਡੀਓ ਦੇ ਵਿੱਚ ਹੀ ਦੇ ਦੇਣਾ। ਬਸ ਤੁਸੀਂ ਵੀਡੀਓ ਨਾਲ ਜੁੜੇ ਰਹੋ ਤਾਂ ਜੋ ਤੁਹਾਨੂੰ ਜਿਹੜੀ ਜਾਨਵਰ ਦੀ ਡਿਟੇਲ ਆ ਪ੍ਰੋਪਰ ਪੂਰੀ ਮਿਲ ਜੇ। ਸਾਰੀ ਡਿਟੇਲ ਦਵਾਂਗੇ। ਬਸ ਜਿਹੜਾ ਰੇਟ ਆ ਦੋਸਤੋ ਆਪਾਂ ਫੋਨ ਤੇ ਦੱਸਣਾ। ਮੈਂ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਦੱਸ ਦਿੰਦਾ, ਇੱਕ ਭਰਾ ਕਹਿੰਦੇ ਬਾਈ ਅਸੀਂ ਵੀਡੀਓ ਦੇਖੀ ਪੂਰੀ ਨਾ, ਰੇਟ ਨਹੀਂ ਦੱਸਿਆ, ਤਾਂ ਵੀਡੀਓ ਦੇ ਸ਼ੁਰੂ 'ਚ ਦੱਸ ਦਿੰਦੇ ਆ। ਜਿਹਨੇ ਰੇਟ ਦੇਖਣ ਲਈ ਵੀਡੀਓ ਦੇਖਣੀ ਆ ਉਹ ਤਾਂ ਸਿੱਧਾ ਹੀ ਨੰਬਰ ਲਾ ਲੇ, ਤੇ ਜਿਹਨੇ ਡਿਟੇਲ ਪੁੱਛ ਕੇ ਜੇ ਮਨ ਨੂੰ ਜਚਿਆ ਫੇਰ ਫੋਨ ਲਾਉਣਾ ਤਾਂ ਲਾਸਟ ਤੇ ਨੰਬਰ ਦਿੱਤਾ ਉਹ ਬਾਈ ਫੋਨ ਲਾ ਲਿਓ। ਚੰਗਾ ਬੱਚਾ ਬਣਨ ਵਾਲਾ, ਬਰੀਕੀ ਨਲੀ ਨੂਲੀ ਬਹੁਤ ਲੰਮੀ ਹੈ। ਸਾਰੀ ਡਿਟੇਲ ਦੇਵਾਂ ਕਿਹੜੇ ਘੋੜੇ ਦਾ, ਕਿਹੜੇ ਖਾਨਦਾਨ ਦਾ, ਗਾਰੰਟੀ ਨਾਲ ਹੋਊ ਦੋਸਤੋ। ਵੀਡੀਓ 'ਚ ਆਪਾਂ ਬੋਲ ਦਿੰਦੇ ਹਾਂ, ਜਿਹੜਾ ਘੋੜਾ ਖਾਨਦਾਨ ਹੈ ਤਾਂ ਸਾਰਾ ਗਾਰੰਟੀ ਦੇਵਾਂਗੇ ਆਪਾਂ। ਤੇ ਬਾਕੀ ਆਜੋ ਚੱਲਦੇ ਹਾਂ ਵੀਡੀਓ ਵੱਲ। ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਵੀ ਭਰਾਵੋ ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਦੋਸਤੋ ਦੱਸ ਦਈਏ, ਆਪਣੇ ਫਾਰਮ ਤੇ ਹੋਰ ਵੀ 15-20 ਜਾਨਵਰ, ਘੋੜੀਆਂ, ਵਛੇਰੀਆਂ ਮਾਰਵਾੜੀ 'ਚ ਖੜੇ ਆ ਜਾਨਵਰ ਹਨ। ਜਿੱਦਾਂ ਦਾ ਤੁਹਾਨੂੰ ਜਾਨਵਰ ਚਾਹੀਦਾ ਹੋਵੇ ਆਪਣੇ ਫਾਰਮ ਤੇ ਤੁਹਾਨੂੰ ਹੋਰ ਤਰ੍ਹਾਂ ਦੇ ਵੀ ਜਾਨਵਰ ਮਿਲ ਜਾਣਗੇ। ਬਾਕੀ ਜਿਹੜੇ ਜਾਨਵਰ ਦੀ ਆਪਾਂ ਵੀਡੀਓ ਤੁਹਾਡੇ ਫੋਨ ਦੇ ਡਿਸਪਲੇ ਉੱਪਰ ਚੱਲ ਰਹੀ ਆ ਉਸ ਬਾਰੇ ਡਿਟੇਲ ਦੇ ਦਈਏ। ਦੋਸਤੋ ਨੁਕਰਾ ਜੀ ਪੰਜਾਬ ਨਸਲ ਵਿੱਚ ਸਭ ਤੋਂ ਜ਼ਿਆਦਾ ਬਰੀਡ ਹੋਣ ਵਾਲਾ ਪੰਜਾਬ 'ਚ ਆਪਣਾ ਨੁਕਰਾ ਮੰਨਿਆ ਗਿਆ। ਤੇ ਨੁਕਰੀ ਆਪਣੇ ਮੰਨ ਲਓ ਨੁਕਰੇ ਰੰਗ ਦਾ ਵਛੇਰਾ ਲਿਆਏ ਤੁਹਾਡੇ ਲਈ। ਚੰਗਾ ਖਾਨਦਾਨ ਆ, ਚੰਗੀਆਂ ਬਰੀਕੀਆਂ ਤੇ ਸਾਰੇ। ਪਹਿਲਾਂ ਤਾਂ ਇਹਦੇ ਸੁੰਬ ਹੀ ਚੈੱਕ ਕਰ ਲਓ, ਮਜ਼ਬੂਤੀ ਸੁੰਬ 'ਚ ਬਹੁਤ ਆ ਤੇ ਲੰਬਾਈ ਲੈਂਥ ਲੁੰਥ ਚੰਗੀ ਆ। ਸਕੀਨੀ ਸੁਹੱਪਣ ਸੁੰਦਰਤਾ ਦੇਖ ਕੇ ਅੰਦਾਜ਼ਾ ਤੁਸੀਂ ਲਾ ਲਿਆ ਹੋਣਾ ਕਿਹੜੀ ਲਾਈਨ। ਹਾਂਜੀ ਦੋਸਤੋ, ਸਾਹੀਵਾਲ ਲਾਈਨ ਚੋਂ ਜੀ, ਰੌਲੀ ਵਾਲੇ ਅਰਜਨ ਦਾ ਖਾਨਦਾਨ ਆ। ਜਿੱਥੇ ਰੌਲੀ ਵਾਲੇ ਅਰਜਨ ਦਾ ਨਾਂ ਲੈ ਦਈਏ ਉੱਥੇ ਤਾਂ ਆਪਾਂ ਨੂੰ ਹੋਰ ਦੱਸਣ ਦੀ ਤਾਂ ਲੋੜ ਹੀ ਨਹੀਂ ਪੈਂਦੀ, ਕਿਉਂ ਜਿਹੜੀ ਸੁੰਦਰਤਾ ਬਰੀਕੀ ਆ ਰੌਲੀ ਵਾਲੇ ਘੋੜੇ ਨੇ ਬਹੁਤ ਸੂਆ ਤੇ ਨਾਲ ਨਾਲ ਕੱਦ ਵੀ ਬਹੁਤ ਸੂਆ, 70-70 ਇੰਚ ਦੇ ਘੋੜੇ ਪੈਦਾ ਕੀਤੇ ਆ ਰੌਲੀ ਵਾਲੇ ਅਰਜਨ ਨੇ। ਉਹਨਾਂ ਚੋਂ ਇੱਕ ਆ ਜੀ ਪਾਰਸ ਫੂਲੇਵਾਲ ਵਾਲਾ ਘੋੜਾ। ਫੂਲੇਵਾਲ ਵਾਲੇ ਪਾਰਸ ਦੇ ਨਾਂ ਤੋਂ ਮਸ਼ਹੂਰ ਆ ਜੀ, ਬਾਈ ਲੰਬੜਦਾਰ ਹੁਣਾਂ ਕੋਲ ਘੋੜਾ ਖੜਾ ਤੇ ਉਹਦਾ ਅਗਾਂਹ ਇਹ ਬੱਚਾ, ਉਹਨੇ ਵੀ ਕੋਕੇ ਜੜ ਤੇ ਬੱਚੇ ਵਾਲੇ। ਬੱਚਾ ਦੋਸਤੋ ਸਪੌਟਲੈਸ ਆ, ਕੰਨਾਂ 'ਚ ਇੱਕ ਦੋ ਸਪੌਟ ਹੋ ਸਕਦੇ ਪਰ ਪਿੰਡੇ ਤੇ ਕੋਈ ਸਪੌਟ ਨਹੀਂ। ਬਿਊਟੀ ਬਹੁਤ ਆ, ਲੱਤ ਦੀ ਨਲੀ ਨੂਲੀ ਤੁਸੀਂ ਆਪ ਚੈੱਕ ਕਰ ਲਓ, ਗਰਦਨ ਦੀ ਬਰੀਕੀ, ਫੇਸ ਦਾ ਜੋ ਬਰੀਕ ਪਾਣਾ, ਕੰਨ ਕੁੰਨ ਦਾ ਸੁਨੱਖਾ ਬਹੁਤ ਚੰਗਾ। ਬੱਚਾ ਨਵ੍ਹਾਉਣ ਵਾਲਾ, ਠੰਡ ਦਾ ਕਰਕੇ ਨਵ੍ਹਾਇਆ ਨਹੀਂ, ਪਰ ਜਿਹੜੀ ਚੀਜ਼ ਨੇ ਹੈ ਨਾ ਆਪਦੇ ਆਪ ਨੂੰ ਦਿਖਾਉਣਾ ਉਹਨੇ ਉੱਦਾਂ ਵੀ ਦਿਖਾਈ ਦੇਣਾ। ਕੁਆਲਿਟੀ ਜਿਹੜੀ ਉਹ ਲਿਬੜੇ ਹੋਏ 'ਚੋਂ ਵੀ ਦਿਸ ਹੀ ਜਾਣੀ ਆ, ਤੇ ਜਿਹਦੇ 'ਚ ਨਹੀਂ ਕੁਆਲਿਟੀ ਉਹ ਜਿੰਨਾ ਮਰਜ਼ੀ ਸਾਫ਼ ਹੋਵੇ ਉਹਨੇ ਫਿਰ ਵੀ ਕੁਆਲਿਟੀ ਨਹੀਂ ਦਿਖਾਉਣੀ।
ਤੇ ਬਾਕੀ ਦੋਸਤੋ ਬਾਲ ਭੌਰੀਆਂ ਦਾ ਸਾਫ਼ ਆ ਬੱਚਾ, ਕੰਨਾਂ ਕੁੰਨਾਂ ਦਾ ਸੁਨੱਖਾ। ਮਾਂ ਵੀ ਦੋਸਤੋ ਇਹਦੀ ਨੁਕਰੀ ਇਸ ਵਛੇਰੇ ਦੀ, ਨੁਕਰੀ ਮਾਂ ਦਾ ਤੇ ਨੁਕਰੇ ਪਿਓ ਦਾ। ਤੇ ਆਹ ਵਛੇਰਾ ਉਹਨਾਂ ਭਰਾਵਾਂ ਲਈ ਹੈ ਜਿਨ੍ਹਾਂ ਨੇ ਘੋੜਾ ਪਾਲਣ ਲਈ ਬੱਚਾ ਤਿਆਰ ਕਰਨਾ, ਚੰਗੀ ਮਜ਼ਬੂਤੀ, ਚੰਗੇ ਖਾਨਦਾਨ ਦਾ ਵਛੇਰਾ ਲੱਭਦੇ ਆ। ਖਾਨਦਾਨ ਦੀ ਦੋਸਤੋ ਗਾਰੰਟੀ ਹੋ, ਚਾਹੇ ਤੁਸੀਂ ਬਾਈ ਹੁਣਾਂ ਤੋਂ, ਲੰਬੜਦਾਰ ਸਟੱਡ ਫਾਰਮ ਵਾਲਿਆਂ ਤੋਂ, ਫੂਲੇਵਾਲ ਵਾਲਿਆਂ ਤੋਂ ਪੁੱਛ ਸਕਦੇ ਆ। ਤੇ ਜਿਹੜੀ ਚੀਜ਼ ਦੀ ਗਾਰੰਟੀ ਹੈ ਤਾਂ ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਦੱਸਤਾ। ਬਾਲ ਭੌਰੀਆਂ ਦੀ ਸਾਫ਼ ਆ ਬੱਚਾ ਤੇ ਨੰਬਰ ਲਾਸਟ ਤੇ ਦਵਾਂ, ਨੰਬਰ ਚੱਲਦੇ, ਤੁਸੀਂ ਰੇਟ ਪੁੱਛਣਾ ਹੋਇਆ ਰੇਟ ਦਾ ਪਤਾ ਲੈ ਲਿਓ। ਸੁਨੱਖਾ ਚੰਗਾ ਬੱਚੇ, ਗਾਮ 'ਚ ਵੀ ਲੰਮੀ ਹੈ ਤੇ ਕੱਦ ਦਾ ਆਪ ਹੀ ਦੱਸਦਾ ਬੱਚਾ ਦੇਖੋ। ਤੇ ਆ ਉੱਪਰ ਚੱਲ ਪਿਆ ਨੰਬਰ ਦੋਸਤੋ, ਫੋਨ ਲਾ ਲਿਓ। ਆਪਾਂ ਮਿਲਦੇ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।